ਮਾਹੀ ਸ਼ਰਮਾ ਦੀ ਅੱਖਾਂ ਦੇ ਹੰਝੂ ਨਹੀਂ ਰੁਕ ਰਹੇ, ਸਾਰੇ ਰੋਏ ਨੇ ਅੰਦਰ।
ਬਿਲਕੁਲ ਜੀ, ਸਾਰੇ ਰੋਏ ਨੇ, ਕੋਈ ਛੇਤੀ ਚੁੱਪ ਕਰ ਗਿਆ, ਕੋਈ ਲੇਟ। ਜਜ਼ਬਾਤਾਂ ਤੇ ਕਾਬੂ ਤਾਂ ਨਹੀਂ ਰੱਖਿਆ ਗਿਆ ਕਿਉਂਕਿ ਬਹੁਤ ਇਮੋਸ਼ਨਲ ਫਿਲਮ ਸੀ ਤੇ ਬਹੁਤ ਸੋਹਣੀ, ਬਹੁਤ ਸੋਹਣੀ। ਸਾਰਿਆਂ ਦਾ ਕੰਮ ਤੇ ਸਾਰੀ ਟੀਮ ਨੂੰ ਸਲੂਟ ਹੈ। ਉਹਨਾਂ Emotions ਚੋਂ ਹਜੇ ਉਹਨਾਂ ਨਿਕਲੇ ਨਹੀਂ ਹਜੇ ਤੇ ਕਿਉਂਕਿ ਇੰਨਾ ਖੁੱਭ ਗਏ ਸੀ ਇਸ ਕਨਸੈਪਟ ਦੇ ਵਿੱਚ। ਇੱਕ ਸ਼ਾਇਰ ਦੀ ਜ਼ਿੰਦਗੀ, ਉਹਦੇ ਦਿਲ ਦੇ ਤੂਫਾਨ ਤੇ ਵਿੱਚ ਰੂਹਾਨੀਅਤ ਵੀ ਝਲਕ ਰਹੀ ਸੀ, ਸੋ ਬੜਾ ਮਜ਼ਾ ਆਇਆ।
ਮਾਹੀ ਸ਼ਰਮਾ ਦੀ ਅੱਖਾਂ ਦੇ ਹੰਝੂ ਨਹੀਂ ਰੁਕ ਰਹੇ, ਸਾਰੇ ਰੋਏ ਨੇ ਅੰਦਰ।
ਬਿਲਕੁਲ ਜੀ, ਸਾਰੇ ਰੋਏ ਨੇ, ਕੋਈ ਛੇਤੀ ਚੁੱਪ ਕਰ ਗਿਆ, ਕੋਈ ਲੇਟ। ਸੋ ਜਜ਼ਬਾਤਾਂ ਤੇ ਕਾਬੂ ਤਾਂ ਨਹੀਂ ਰੱਖਿਆ ਗਿਆ ਕਿਉਂਕਿ ਬਹੁਤ ਇਮੋਸ਼ਨਲ ਫਿਲਮ ਸੀ ਤੇ ਬਹੁਤ ਸੋਹਣੀ, ਬਹੁਤ ਸੋਹਣੀ। ਸਾਰਿਆਂ ਦਾ ਕੰਮ ਤੇ ਸਾਰੀ ਟੀਮ ਨੂੰ ਸਲੂਟ ਹੈ।
ਹਟ ਕੇ ਕਹਿੰਦੇ ਜਿਹੜਾ ਹੁਣ ਤੱਕ ਦਾ ਸਿਨੇਮਾ ਪਰੋਸਿਆ ਗਿਆ, ਉਸ ਤੋਂ ਬਹੁਤ ਹਟ ਕੇ ਸੀ ਕੁਝ ਚੀਜ਼।
ਬਿਲਕੁਲ ਜੀ, ਬਿਲਕੁਲ। ਤਾਂ ਹਜੇ ਤੱਕ ਉਹਨਾਂ Emotions ਚੋਂ ਹਜੇ ਉਹਨਾਂ ਨਿਕਲੇ ਨਹੀਂ ਹਜੇ ਤੇ ਕਿਉਂਕਿ ਇੰਨਾ ਖੁੱਭ ਗਏ ਸੀ ਇਸ ਕਨਸੈਪਟ ਦੇ ਵਿੱਚ ਤੇ ਬਾ ਕਮਾਲ ਹੈ, ਬਾ ਕਮਾਲ। ਇੱਕ ਸ਼ਾਇਰ ਦੀ ਜ਼ਿੰਦਗੀ, ਉਹਦੇ ਦਿਲ ਦੇ ਤੂਫਾਨ ਤੇ ਵਿੱਚ ਰੂਹਾਨੀਅਤ ਵੀ ਝਲਕ ਰਹੀ ਸੀ, ਸੋ ਬੜਾ ਮਜ਼ਾ ਆਇਆ।
ਇੱਕ ਪ੍ਰੇਮ ਕਹਾਣੀ ਹੈ ਇਸ ਦੇ ਵਿੱਚ, ਬੜੀ ਸਾਦੀ ਜਿਹੀ ਪ੍ਰੇਮ ਕਹਾਣੀ ਹੈ, ਉਹਨੂੰ ਕਿਵੇਂ ਬਿਆਨ ਕਰੋ?
ਸਾਦੀ ਤੇ ਨਹੀਂ ਕਹਿ ਸਕਦੇ, ਬੜੀ ਮਤਲਬ ਜਿਸ ਦੇ ਵਿੱਚੋਂ ਪੂਰੀ ਪਿਓਰ ਮੁਹੱਬਤ ਇੱਕ ਝਲਕੀ ਹੈ ਨਾ, ਤੋ ਇੱਕ ਰੂਹਾਨੀਅਤ ਦਾ ਵੀ ਝਲਕਾਰਾ ਮਿਲਿਆ। ਸੋ ਕਾਫੀ ਸੀਨ ਸੀਗੇ ਜਿਹੜੇ ਸਿੱਧੇ ਕਨੈਕਟ ਕਰਦੇ ਸੀਗੇ, so it's a beautiful picture.
Must watch ਹੈ, ਮਤਲਬ ਲੋਕਾਂ ਨੂੰ ਰეკਮੈਂਡ ਕਰੋਗੇ?
ਡੈਫੀਨੇਟਲੀ, ਜਿਹੜੇ ਵੀ ਸ਼ਾਇਰੀ ਨੂੰ ਪਿਆਰ ਕਰਦੇ ਨੇ, ਸਿਨੇਮਾ ਨੂੰ ਪਿਆਰ ਕਰਦੇ ਨੇ, ਡਿਫਰੈਂਟ ਕਨਸੈਪਟ ਦੇਖਣਾ ਚਾਹੁੰਦੇ ਨੇ, ਜ਼ਰੂਰ ਤੁਸੀਂ ਇੰਜੋਏ ਕਰ ਸਕਦੇ ਹੋ ਸ਼ਾਇਰ।
ਮਾਹੀ ਸ਼ਰਮਾ ਦੀ ਅੱਖਾਂ ਦੇ ਹੰਝੂ ਨਹੀਂ ਰੁਕ ਰਹੇ, ਸਾਰੇ ਰੋਏ ਨੇ ਅੰਦਰ।
ਬਿਲਕੁਲ ਜੀ, ਸਾਰੇ ਰੋਏ ਨੇ, ਕੋਈ ਛੇਤੀ ਚੁੱਪ ਕਰ ਗਿਆ, ਕੋਈ ਲੇਟ। ਜਜ਼ਬਾਤਾਂ ਤੇ ਕਾਬੂ ਤਾਂ ਨਹੀਂ ਰੱਖਿਆ ਗਿਆ ਕਿਉਂਕਿ ਬਹੁਤ ਇਮੋਸ਼ਨਲ ਫਿਲਮ ਸੀ ਤੇ ਬਹੁਤ ਸੋਹਣੀ, ਬਹੁਤ ਸੋਹਣੀ। ਸਾਰਿਆਂ ਦਾ ਕੰਮ ਤੇ ਸਾਰੀ ਟੀਮ ਨੂੰ ਸਲੂਟ ਹੈ। ਉਹਨਾਂ Emotions ਚੋਂ ਹਜੇ ਉਹਨਾਂ ਨਿਕਲੇ ਨਹੀਂ ਹਜੇ ਤੇ ਕਿਉਂਕਿ ਇੰਨਾ ਖੁੱਭ ਗਏ ਸੀ ਇਸ ਕਨਸੈਪਟ ਦੇ ਵਿੱਚ। ਇੱਕ ਸ਼ਾਇਰ ਦੀ ਜ਼ਿੰਦਗੀ, ਉਹਦੇ ਦਿਲ ਦੇ ਤੂਫਾਨ ਤੇ ਵਿੱਚ ਰੂਹਾਨੀਅਤ ਵੀ ਝਲਕ ਰਹੀ ਸੀ, ਸੋ ਬੜਾ ਮਜ਼ਾ ਆਇਆ।
ਮਾਹੀ ਸ਼ਰਮਾ ਦੀ ਅੱਖਾਂ ਦੇ ਹੰਝੂ ਨਹੀਂ ਰੁਕ ਰਹੇ, ਸਾਰੇ ਰੋਏ ਨੇ ਅੰਦਰ।
ਬਿਲਕੁਲ ਜੀ, ਸਾਰੇ ਰੋਏ ਨੇ, ਕੋਈ ਛੇਤੀ ਚੁੱਪ ਕਰ ਗਿਆ, ਕੋਈ ਲੇਟ। ਸੋ ਜਜ਼ਬਾਤਾਂ ਤੇ ਕਾਬੂ ਤਾਂ ਨਹੀਂ ਰੱਖਿਆ ਗਿਆ ਕਿਉਂਕਿ ਬਹੁਤ ਇਮੋਸ਼ਨਲ ਫਿਲਮ ਸੀ ਤੇ ਬਹੁਤ ਸੋਹਣੀ, ਬਹੁਤ ਸੋਹਣੀ। ਸਾਰਿਆਂ ਦਾ ਕੰਮ ਤੇ ਸਾਰੀ ਟੀਮ ਨੂੰ ਸਲੂਟ ਹੈ।
ਹਟ ਕੇ ਕਹਿੰਦੇ ਜਿਹੜਾ ਹੁਣ ਤੱਕ ਦਾ ਸਿਨੇਮਾ ਪਰੋਸਿਆ ਗਿਆ, ਉਸ ਤੋਂ ਬਹੁਤ ਹਟ ਕੇ ਸੀ ਕੁਝ ਚੀਜ਼।
ਬਿਲਕੁਲ ਜੀ, ਬਿਲਕੁਲ। ਤਾਂ ਹਜੇ ਤੱਕ ਉਹਨਾਂ Emotions ਚੋਂ ਹਜੇ ਉਹਨਾਂ ਨਿਕਲੇ ਨਹੀਂ ਹਜੇ ਤੇ ਕਿਉਂਕਿ ਇੰਨਾ ਖੁੱਭ ਗਏ ਸੀ ਇਸ ਕਨਸੈਪਟ ਦੇ ਵਿੱਚ ਤੇ ਬਾ ਕਮਾਲ ਹੈ, ਬਾ ਕਮਾਲ। ਇੱਕ ਸ਼ਾਇਰ ਦੀ ਜ਼ਿੰਦਗੀ, ਉਹਦੇ ਦਿਲ ਦੇ ਤੂਫਾਨ ਤੇ ਵਿੱਚ ਰੂਹਾਨੀਅਤ ਵੀ ਝਲਕ ਰਹੀ ਸੀ, ਸੋ ਬੜਾ ਮਜ਼ਾ ਆਇਆ।
ਇੱਕ ਪ੍ਰੇਮ ਕਹਾਣੀ ਹੈ ਇਸ ਦੇ ਵਿੱਚ, ਬੜੀ ਸਾਦੀ ਜਿਹੀ ਪ੍ਰੇਮ ਕਹਾਣੀ ਹੈ, ਉਹਨੂੰ ਕਿਵੇਂ ਬਿਆਨ ਕਰੋ?
ਸਾਦੀ ਤੇ ਨਹੀਂ ਕਹਿ ਸਕਦੇ, ਬੜੀ ਮਤਲਬ ਜਿਸ ਦੇ ਵਿੱਚੋਂ ਪੂਰੀ ਪਿਓਰ ਮੁਹੱਬਤ ਇੱਕ ਝਲਕੀ ਹੈ ਨਾ, ਤੋ ਇੱਕ ਰੂਹਾਨੀਅਤ ਦਾ ਵੀ ਝਲਕਾਰਾ ਮਿਲਿਆ। ਸੋ ਕਾਫੀ ਸੀਨ ਸੀਗੇ ਜਿਹੜੇ ਸਿੱਧੇ ਕਨੈਕਟ ਕਰਦੇ ਸੀਗੇ, so it's a beautiful picture.
Must watch ਹੈ, ਮਤਲਬ ਲੋਕਾਂ ਨੂੰ ਰეკਮੈਂਡ ਕਰੋਗੇ?
ਡੈਫੀਨੇਟਲੀ, ਜਿਹੜੇ ਵੀ ਸ਼ਾਇਰੀ ਨੂੰ ਪਿਆਰ ਕਰਦੇ ਨੇ, ਸਿਨੇਮਾ ਨੂੰ ਪਿਆਰ ਕਰਦੇ ਨੇ, ਡਿਫਰੈਂਟ ਕਨਸੈਪਟ ਦੇਖਣਾ ਚਾਹੁੰਦੇ ਨੇ, ਜ਼ਰੂਰ ਤੁਸੀਂ ਇੰਜੋਏ ਕਰ ਸਕਦੇ ਹੋ ਸ਼ਾਇਰ।